ਲਗਣਾ ਵੀ ਅਸੀਂ ਜਾਣਦੇ ਆ ਜਦੋਂ ਵੀ ਕੋਈ ਆਫਤ ਆਉਂਦੀ ਹੈ ਪਹਿਲਾਂ ਪੰਜਾਬ ਤੇ ਆਉਂਦੀ ਹੈ ਚਾਹੇ ਦਲੇ ਪਾਸਿਓਂ ਆਵੇ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਤੇ ਵਿੱਚ ਡਿਊਟੀਆਂ ਆ ਪੰਜਾਬੀ ਤੋਂ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ ਸਾਡੇ ਪੀਰਾਂ ਫਕੀਰਾਂ ਤੋਂ ਸ਼ਹੀਦਾਂ ਤੋਂ ਇਹ ਸਿੱਖਿਆ ਲਈ ਸਾਡੇ ਦਾ 23 23 ਸਾਲ ਦੇ ਜੀਤਿਆ ਸਿੰਘ ਭਗਤ ਸਿੰਘ ਰਾਜਗੁਰੂ ਸਖਦੇਵ ਜਿਸ ਵੇਲੇ ਅੱਜ ਦੇ 23 ਸਾਲ ਦੇ ਬੱਚੇ ਆਪਣੇ ਮਾਪੇ ਤੋਂ ਮੋਟਰਸਾਈਕਲ ਮੰਗਦੇ ਨੇ ਭਗਤ ਸਿੰਘ ਉਹ ਉਸ ਵਿਰੇਂਦਰ ਚਾਹ ਤੋਂ ਮੁਲਕ ਮੰਗਦੇ ਸੀ ਉੱਤੇ ਪੱਤੀ ਸੋਚਉਂ ਕਿ ਜਨਾਬ ਕਿ ਸਾਨੂੰ ਮੁਲਕ ਦਿਓ ਸਾਡਾ ਮੁਲਕ ਹੈ ਆਪਾਂ ਨੂੰ ਆਪਣੇ ਵਿਰਸੇ ਤੇ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਪਚਲਪੀਤ ਆਪਣੇ ਵਰਗੇ ਕੌਮ ਨਹੀਂ ਕੋਈ ਆਪਣੇ ਵਰਗੀ ਧਰਤੀ ਨਹੀਂ ਕਿਤੇ ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਕੁਮਤੀ ਐ ਇਦੋਂ ਚਰਖੇਜ਼ ਇਦੋਂ ਉਪਜਾਊ ਧਰਤੀ ਕਿਤੇ ਨਹੀਂ ਐ ਇਦੋਂ ਮਿਹਨਤੀ ਕੌਮ ਹੈ ਨਹੀਂ ਕਿਤੇ ਹਰ ਕਿਸਮ ਦਾ ਮੌਸਮ ਹੈ ਆਪਣੇ ਦੁਨੀਆ ਫਿਰ ਕਹਿੰਦੇ ਮੈਂ ਤੇ 40 40 ਲੱਖ ਰੁਪਏ ਦੇ ਕੇ ਬਾਹਰਲੇ ਕੰਪਨੀ ਚ ਜਾਣਾ ਕਿਤੇ ਨਹੀਂ ਜਾਣਾ ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ ਪਰ ਜਦੋਂ ਨੰਬਰ ਆ ਗਿਆ ਤੇ ਕਹਿੰਦਾ ਨਹੀਂ ਐ ਠੀਕ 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 ਇਹਦਾ ਨਾ ਮਿਊਸਪਲ ਪਾਵਨ ਹੈ ਪਰ ਇਹਦਾ ਨਾ ਹੁਣ ਅਸੀਂ ਨਿੱਜੀ ਪੱਤਰ ਪਾਵਾ ਖਤ ਲੱਗਦੇ ਆ ਕਿਉਂਕਿ ਇੱਥੇ ਮੈਂ ਹਰ ਹਫ਼ਤੇ ਹਫ਼ਤੇ ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵਟੇ ਦੱਸਦੇ ਆ